ਡਿਸਟ੍ਰਿਕਟ ਮੇਰਾ ਕਪੂਰਥਲਾ, ਵਿਲੇਜ ਕੁਤਬੇਵਾਲ। ਦਰਅਸਲ ਹੋਇਆ ਇਹ ਆ ਕਿ ਮੇਰਾ ਨਾ ਭੂਆ ਜੀ ਦਾ ਬੇਟਾ, ਬ੍ਰਦਰ ਆ ਮੇਰਾ, ਉਹ ਇੱਥੇ ਐਡਮਿਟ ਕਰਾਇਆ ਸੀਗਾ ਗੰਗਾ ਹਸਪੀਟਲ 'ਚ ਤਿੰਨ ਮਾਰਚ ਨੂੰ, ਤੇ ਉਹ ਇਹਨਾਂ ਨੇ ਲੱਤ ਦਾ ਆਪਰੇਟ ਕੀਤਾ ਸੀਗਾ। ਉਹਦੇ ਲੱਤ ਦੇ ਵਿੱਚ ਮਤਲਬ ਬਣਦਾ ਸੀਗਾ ਦੂਜਾ, ਉਹ ਕਹਿ ਦਿੰਦੇ ਆਪਾਂ ਬਲੌਕੇਜ ਜਿੱਦਾਂ, ਉਹ ਚੀਜ਼ ਸੀਗੀ। ਉਸ ਚੀਜ਼ ਨੂੰ ਲੈ ਕੇ ਦਾਖਲ ਕਰਾਇਆ ਸੀ। ਡਾਕਟਰ ਸਾਹਿਬ ਡਾਕਟਰ ਸਾਹਿਬ ਕਹਿੰਦੇ ਵੀ ਡਾਕਟਰ ਸਾਹਿਬ ਕਹਿੰਦੇ ਵੀ ਕੋਈ ਗੱਲ ਨਹੀਂ, ਹੋ ਜਾਊਗਾ ਇਹ ਠੀਕ। ਯਾਨੀ ਕਿ ਉਹਨਾਂ ਟੈਸਟ ਵਗੈਰਾ ਲਏ, ਸਾਰਾ ਕੁਝ ਕੀਤਾ। ਉਸ ਤੋਂ ਬਾਅਦ ਜਿਹੜੀ ਉਹ ਲੱਤ ਦੀ ਸਮੱਸਿਆ ਉਹ ਵੱਧਦੀ ਗਈ। ਲੱਤ ਦੇ ਵਿੱਚ ਲਗਾਤਾਰ ਬਲੱਡ ਜੰਮਦਾ ਆ, ਬਲੱਡ ਬਣੀ ਜਾਂਦਾ ਆ, ਯਾਨੀ ਕਿ ਰੇਸ਼ਾ, ਲੱਤ ਗਲ ਗਈ ਆ, ਗਲ ਕੇ ਉਹ ਸਾਰਾ ਕੁਝ ਯਾਨੀ ਕਿ ਬਾਹਰ ਆਈ ਜਾ ਰਿਹਾ। ਉਹਨਾਂ ਦੇ ਬ੍ਰਦਰ ਹੈ, ਗੁਰਮੇਲ ਸਿੰਘ ਦੇ ਬ੍ਰਦਰ ਹੈ ਜੀ। ਹਾਂਜੀ, ਸੁਖਦੇਵ ਸਿੰਘ ਸਨ of Gurmukh Singh. ਪੈਂਤੀ ਸਾਲ ਏਜ ਹੈ ਜੀ ਉਹਦੀ। ਇਹ ਆਪਰੇਟ ਹੋਇਆ ਜੀ ਤਿੰਨ ਦੋ ਤੀਸਰੇ ਮਹੀਨੇ ਤਿੰਨ ਮਾਰਚ ਨੂੰ ਐਡਮਿਟ ਕਰਾਇਆ ਸੀਗਾ ਤੇ ਦੋ ਚੌਂ ਦਿਨਾਂ ਚ ਆਪਰੇਟ ਹੋ ਗਿਆ ਸੀਗਾ। ਹਾਂਜੀ, ਇਹ ਨੌਂ ਮਾਰਚ ਨੂੰ ਸਾਨੂੰ ਆ ਨਾ ਜੀ ਇਹ ਛੁੱਟੀ ਮਿਲੀ ਸੀਗੀ ਸ਼ਾਇਦ। ਇਸ ਇਸ ਡੇਟ ਤੇ ਸ਼ਾਇਦ ਸਾਨੂੰ ਆਪਰੇਟ ਕਰਕੇ ਨਾ ਬਾਅਦ 'ਚ ਸਾਨੂੰ ਛੁੱਟੀ ਦੇ ਦਿੱਤੀ।
ਤੁਹਾਡੀ ਸਮੱਸਿਆ ਕੀ ਸੀਗੀ ਤੇ ਹੁਣ ਤੁਸੀਂ ਕਿਉਂ ਰੋਲਾ ਪਾ ਰਹੇ ਹੋ?
ਹੁਣ ਇਸ ਗੱਲ ਦਾ ਰੌਲਾ ਆ ਕਿ ਲਗਾਤਾਰ ਉਹਦੀ ਲੱਤ ਚੋਂ ਬਲੱਡ ਆਈ ਜਾ ਰਿਹਾ ਵਾ, ਜਾਣੀ ਕਿ ਲੱਤ ਅੰਦਰੋਂ ਗਲ ਚੁੱਕੀ ਆ, ਉਹ ਸਾਰਾ ਮਾਸ ਆ ਜਿਹੜਾ ਉਹ ਬਾਹਰ ਆਈ ਜਾ ਰਿਹਾ। ਹਾਂਜੀ, ਇਹ ਗੰਗਾ ਹਸਪੀਟਲ ਆਈ ਫੁੱਟਬਾਲ ਚੋਂ।
ਕਿੰਨੇ ਪੈਸੇ ਲਗਾ ਚੁੱਕੇ ਹੁਣ ਤੱਕ?
ਮਤਲਬ ਕੋਈ ਸਾਡੇ ਕੋਲ ਕਲੀਅਰ ਨਹੀਂ ਹੈਗਾ ਵੀ ਕਿੰਨਾ, ਮਤਲਬ ਐਸਟੀਮੇਟ ਅੰਦਾਜ਼ਾ ਆ ਕਿ ਜਾਣੀ
ਨਹੀਂ, ਇਹਨਾਂ ਨੇ ਸਲਿੱਪਾਂ ਸਲੁੱਪਾਂ ਤੇ ਦਿੱਤੀਆਂ ਹੋਣਗੀਆਂ।
ਹਾਂਜੀ, ਉਹ ਸਲਿੱਪਾਂ ਸਾਰੀਆਂ, ਉਹ ਅਸੀਂ ਉਹਦਾ ਕੋਈ ਟੋਟਲ ਨਹੀਂ ਮਾਰਿਆ। ਜੋ ਵੀ ਸਾਡਾ ਖਰਚਾ ਆ ਉਹ ਸਾਰਾ ਸਾਡੇ ਕੋਲ ਸਲਿੱਪਾਂ ਹੈਗੀਆਂ।
ਲਗਭਗ ਕਿੰਨਾ ਖਰਚਾ ਆ ਗਿਆ?
ਲਗਭਗ ਮਤਲਬ ਵੀ ਅੱਸੀ ਤੋਂ ਲੱਖ ਦੇ ਵਿੱਚ ਵਿੱਚ ਆ।
ਕੀ ਡਾਕਟਰ ਨਾਲ ਗੱਲ ਕੀਤੀ ਵੀ ਦਿੱਕਤ ਡਾਕਟਰ ਕੀ ਕਹਿੰਦੇ ਪਏ ਨੇ?
ਹਾਂਜੀ, ਕੀਤਾ ਉਹਨਾਂ ਨੇ ਸਾਨੂੰ ਕੋਈ। ਡਾਕਟਰ ਸਾਹਿਬ ਨੇ ਉਹਨਾਂ ਕਿਹਾ ਵੀ ਤੁਸੀਂ ਜੋ ਵੀ ਕਰਨਾ, ਤੁਸੀਂ ਕੰਪਲੇਂਟ ਕਰਨੀ, ਜੋ ਵੀ ਕਰਨਾ ਆਪਣਾ ਕਰ ਸਕਦੇ
ਮਤਲਬ ਉਹ ਕਹਿੰਦੇ ਕਿ ਕੋਈ ਸਾਨੂੰ ਹੈ ਨਹੀਂ ਹੈ।
ਹੋ। ਨਹੀਂ, ਬਿਲਕੁਲ ਬਿਲਕੁਲ।
ਗੁਰਮੇਲ ਸਿੰਘ।
ਅੱਛਾ, ਤੁਸੀਂ ਕੀ ਸਮੱਸਿਆ ਲੈ ਕੇ ਆਏ ਸੀਗੇ ਤੇ ਹੁਣ ਤੁਹਾਨੂੰ ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਜੀ, ਮੇਰਾ ਛੋਟਾ ਭਰਾ ਵਾ ਸੁਖਦੇਵ ਸਿੰਘ, ਉਹਦੇ ਲੱਤ 'ਤੇ ਕਰੋੜ ਸੀ, ਉਹਦੇ ਆਪਰੇਸ਼ਨ ਦਾ ਕਰਕੇ ਆਏ ਸੀ। ਡਾਕਟਰ ਸਾਹਿਬ ਨੇ ਚਾਰ ਮਾਰਚ ਨੂੰ ਆਪਰੇਟ ਕੀਤਾ ਵਾ। ਜਿਉਂ ਆਪਰੇਟ ਕੀਤਾ ਤਾਂ ਆਪਰੇਸ਼ਨ ਸਹੀ ਹੋਇਆ ਹੀ ਨਹੀਂਗਾ।
ਕਿੰਨੇ ਦਿਨ ਦਾ ਕਿਹਾ ਸੀ ਕਿ ਮੈਂ ਠੀਕ ਕਰ ਦੂੰਗਾ ਡਾਕਟਰ ਨੇ?
ਇਹਨਾਂ ਨੇ ਆਪਰੇਸ਼ਨ ਕਰਕੇ ਦੋ ਦਿਨ ਪਹਿਲਾਂ ਐਡਮਿਟ ਰੱਖਿਆ, ਆਪਰੇਸ਼ਨ ਕਰਕੇ ਦੂਜੇ ਦਿਨ ਕਹਿੰਦੇ ਲੈ ਜਾਓ। ਜਦੋਂ ਪੱਟੀ ਕਰਨ ਲੱਗੇ ਤੇ ਖੂਨ ਸਿੰਮ ਗਿਆ ਸਾਰੇ ਹੀ, ਲੱਤ ਸਾਰੀ ਖੂਨ ਨਾਲ ਭਰੀ।
ਅੱਛਾ।
ਸਾਡੇ ਕੋਲ ਵੀਡੀਓ ਵੀ ਪਈਆਂ ਵਾ, ਸਾਡੇ ਕੋਲ ਫੋਟੋਆਂ ਵੀ ਪਈਆਂ ਵਾ।
ਹੂੰ।
ਤੇ ਇਹ ਹੋਰ ਮੁੜ ਕੇ ਫਿਰ ਡਾਕਟਰ ਨੂੰ ਕਿਹਾ ਵੀ ਇਹ ਰੱਖਣਾ ਵਾ।
ਕਿੰਨੇ ਪੈਸੇ ਲਏ ਸੀ ਇਹਨਾਂ ਨੇ?
ਅਸੀਂ ਫਿਰ ਜੋ ਦਵਾਈ ਆ ਸਾਰੀ ਆਪਣੇ ਸਟੇਟ ਤੇ ਚਲਾਉਂਦੇ ਰਹੇ। ਹਰ ਹਫ਼ਤੇ ਬਾਅਦ ਚਾਰ ਹਜ਼ਾਰ ਪੰਜ ਹਜ਼ਾਰ ਦੀ ਦਵਾਈ, ਪੱਚੀ ਸੌ ਦੀ ਵੀ, ਤਿੰਨ ਹਜ਼ਾਰ ਦੀ ਵੀ ਜਾਂਦੀ ਰਹੀ ਆ, ਪਰ ਇਹ ਬੰਦੇ ਨੇ ਸਾਨੂੰ ਕੋਈ ਨਿਆਂ ਨਹੀਂ ਦਿੱਤਾ।
ਹੂੰ।
ਤੇ ਨਾ ਮਹੀਨਾ ਬਾਅਦ ਹੁਣ ਕਹਿੰਦਾ ਜਿੱਥੇ ਮਰਜ਼ੀ ਲੈ ਜਾਓ, ਮੁੰਡੇ ਦੀ ਲੱਤ ਗਲੀ ਪਈ, ਹੋਰ ਹਸਪਤਾਲਾਂ 'ਚ ਲੈ ਗਏ ਆ। ਉਹਨਾਂ ਕਿਹਾ ਹੋ ਸਕਦਾ ਮੁੰਡੇ ਦੀ ਲੱਤ ਕੱਟਣੀ ਪਵੇ।
ਤੇ ਇਹ ਤੁਹਾਨੂੰ ਭਰਮ 'ਚ ਰੱਖਦੇ ਰਹੇ?
ਪਰਮ ਜੀ।
ਕਿੰਨਾ ਪੈਸਾ ਤੁਹਾਡਾ ਲੱਗਾ ਟੋਟਲ?
ਟੋਟਲ ਜੇ ਅਸੀਂ ਤੇ ਲੱਖ ਦੇ ਉੱਤੇ ਪਹੁੰਚ ਚੱਲੇ ਆ। ਇੱਦਾਂ ਵੀ ਦਵਾਈਆਂ ਵੀ ਲੈਂਦੇ ਰਹੇ ਆ, ਆਪਰੇਸ਼ਨ ਦੇ ਵੀ ਦਿੱਤੇ ਆ, ਤੇ ਗੱਡੀ ਕਿਰਾਏ ਤੇ ਕਰਾ ਕੇ ਆਉਣੀ, ਗਰੀਬ ਬੰਦੇ ਆ।
ਕਿੱਥੋਂ ਆਏ ਹੋ ਤੁਸੀਂ ਜੀ?
ਮੁੰਡੀ ਮੋੜ।
ਅੱਛਾ, ਇੰਨੀ ਦੂਰੋਂ ਆ ਕੇ ਆ ਤੁਹਾਨੂੰ ਹਸਪੀਟਲ ਕਿੰਨੇ ਰეკਮੈਂਡ ਕੀਤਾ ਸੀ ਕਿ ਬਈ ਇੱਥੇ?
ਇੱਥੋਂ ਨਾ ਪਹਿਲਾਂ ਇੱਕ ਬੰਦਾ ਖਕੜੈਨ ਦਾ ਸੀ, ਉਹਨੇ ਆਪਰੇਸ਼ਨ ਕਰਾਇਆ ਸੀ ਕੋਈ, ਉਹਨੇ ਵੀ ਇੱਥੇ ਲਿਆਂਦਾ ਸੀ। ਜਦੋਂ ਡਾਕਟਰ ਦੀ ਸਲਾਹ ਨਾਲ ਡਾਕਟਰ ਨੇ ਕਿਹਾ ਮੈਂ ਠੀਕ ਕਰੂੰਗਾ, ਮੈਂ ਤੋੜੂੰਗਾ।
ਕਿੰਨੇ ਦਿਨ ਚ ਕਹੇ ਠੀਕ ਕਰ ਦਾਂਗੇ?
ਉਹਨੇ ਕਿਹਾ ਹਫ਼ਤੇ ਬਾਅਦ ਮੈਂ ਤੋੜੂੰਗਾ, ਠੀਕ ਕਰੂੰਗਾ, ਪਰ ਨਹੀਂ, ਇਹਨਾਂ ਕੁਛ ਨਹੀਂ ਕੀਤਾ।
ਤੇ ਹੁਣ ਇਹ ਕੀ ਕਹਿੰਦੇ ਨੇ ਡਾਕਟਰ?
ਡਾਕਟਰ ਸਾਹਿਬ ਕਹਿੰਦੇ ਵੀ ਮੈਂ ਨਹੀਂ ਕੁਛ ਵੀ ਕਰਨਾ, ਜੋ ਤੁਸੀਂ ਕਰਨਾ ਕਰ ਦਿਓ, ਮੇਰੀ ਕੰਪਲੇਂਟ ਕਰ ਦਿਓ, ਜੋ ਮਰਜ਼ੀ ਕਰ ਦਿਓ।
ਡਾਕਟਰ ਦਾ ਕਹਿਣਾ ਕਿ ਹੁਣ ਮੈਂ ਨਹੀਂ ਕੁਝ ਕਰ ਸਕਦਾ।
ਨਹੀਂ, ਡਾਕਟਰ ਨੇ ਬਾਹਾਂ ਖੜੀਆਂ ਕਰਤੀਆਂ। ਉਹਨਾਂ ਨੇ ਇੱਥੋਂ ਤੱਕ ਕਿ ਇੱਕ ਐਮ ਆਰ I ਕਰਾਈ ਆ। ਹੋਰ ਰਿਪੋਰਟ ਭੱਟੀ ਸਾਹਿਬ ਦੇ, ਰਿਪੋਰਟ ਭੱਟੀ ਸਾਹਿਬ, ਰਿਪੋਰਟ ਨਹੀਂ ਆ, ਐਮ ਆਰ I ਕਰਾਈ ਆ। ਕਹਿੰਦਾ ਮੈਨੂੰ ਸ਼ੱਕ ਵਾ ਵੀ ਇਹਦੇ ਰਸੌਲੀਆਂ ਵਾ ਜਾਂ ਇਹਦੇ ਕੈਂਸਰ ਹੋ ਸਕਦੀ ਆ। ਐਮ ਆਰ I ਕਰਾਈ ਆ, ਕਹਿੰਦਾ ਬਿਲਕੁਲ ਸਹੀ ਆ। ਅੱਜ ਸਾਨੂੰ ਜਵਾਬ ਦਿੱਤਾ ਵੀ ਐਮ ਆਰ I ਗਲਤ ਵਾ। ਮੈਂ ਕਿਹਾ ਸਾਨੂੰ ਉਦੋਂ ਦੱਸ ਦਿੰਦੇ, ਤਿੰਨ ਮਹੀਨੇ ਬਾਅਦ ਦੱਸਣ ਆ, ਤੁਸੀਂ ਉਦੋਂ ਦੱਸ ਦਿੰਦੇ।
ਤੇ ਹੁਣ
ਇਹ ਐਮ ਆਰ I ਨੂੰ ਵੀ ਨਕਾਰੀ ਜਾਂਦਾ ਵੀ ਐਮ ਆਰ I ਸਹੀ ਨਹੀਂ ਗਈ।
ਹੁਣ ਇਹਨਾਂ ਨੇ ਮਤਲਬ ਹੱਥ ਚੱਕ ਲਿਆ ਪ੍ਰੋਪਰ?
ਆਪਣੇ ਹੱਥ ਖੜੇ ਕਰਤੇ ਜੀ। ਕਹਿੰਦਾ ਕੇਸ ਕਰ ਦੋ ਮੇਰੇ ਤੇ, ਜੋ ਮਰਜ਼ੀ ਕਰਾਂ ਜੀ।
ਪੈਸੇ ਤੁਸੀਂ ਮੰਗ ਕੀਤੀ ਕਿ ਪੈਸੇ?
ਪੈਸੇ ਨਹੀਂ, ਅਸੀਂ ਕਿਹਾ ਸਾਡੇ ਬੱਚੇ ਦਾ ਇਲਾਜ ਹੀ ਕਰਾ ਦਿਓ।
ਤੇ ਉਹ ਕੀ ਕਹਿੰਦੇ ਨੇ?
ਉਹਨਾਂ ਕੁਛ ਨਹੀਂ ਜੀ, ਉਹਨਾਂ ਕਿਹਾ ਨਹੀਂ ਜੀ, ਸਾਡੇ ਵੱਲੋਂ ਜੋ ਮਰਜ਼ੀ ਕਰੋ।
ਮੈਨੂੰ ਕੁਝ ਨਹੀਂ ਪਤਾ, ਹੀ ਆਏ ਆ ਹਜੇ।
ਅੱਛਾ ਜੀ।
ਜਦੋਂ ਤੱਕ ਸਾਨੂੰ ਕੋਈ ਅੰਦਰੋਂ ਪਤਾ ਕੋਈ ਇਹ ਕਿਸਮ ਦਾ ਕੁਝ ਨਹੀਂ ਹਜੇ ਪਤਾ, ਅੰਦਰ ਚੱਲਦੀ ਪਈ ਗੱਲਬਾਤ, ਜੋ ਹੋਈ ਉਹ ਤੁਹਾਨੂੰ ਦੱਸ ਦਿੱਤਾ ਜਾਏਗਾ।
ਕੀ ਇਨਫੋਰਮੇਸ਼ਨ ਕੀ ਆਈ ਆ, ਉਹ ਦੱਸ ਦਿਓ। ਠੀਕ ਹੈ।
ਅੰਦਰ ਚੱਲਦੀ ਪਈ ਇੱਥੇ ਨਾ।
ਸ਼ਿਕਾਇਤ ਕੀ ਦਿੱਤੀ ਇਹਨਾਂ ਨੇ? ਕੀ ਕਹਿ ਕੇ ਰਹੇ? ਕੀ
ਸਾਨੂੰ ਮੈਸੇਜ ਆਇਆ ਵੀ ਗੰਗਾ ਹਸਪੀਟਲ ਪਹੁੰਚੋ, ਉੱਥੇ ਕੋਈ ਝਗੜਾ ਹੋਇਆ ਕੋਈ ਕੋਈ ਕੁਝ ਨਹੀਂ, ਉਹ ਮੈਡਮ ਦੱਸਦੇ ਆ, ਜੋ ਵੀ ਦੱਸਣਗੇ ਤੁਹਾਡੇ ਅੱਗੇ ਸ਼ੇਅਰ ਕਰ ਦਿੱਤੀ ਜਾਏਗੀ।
ਗੱਲਬਾਤ ਅੰਦਰ ਕਿਹੜੀ ਚੱਲਦੀ? ਕੰਪਲੇਂਟਡ ਨੇ ਕੀ ਦੱਸਿਆ ਤੁਹਾਨੂੰ? ਦੱਸਿਆ
ਕਿ ਉਹ ਸਾਡੇ ਲੱਗ ਗਿਆ ਨਹੀਂ, ਉਹ ਤੁਹਾਡੇ ਕੋਲ ਸੀਗੇ।
ਨਹੀਂ, ਪਹਿਲਾਂ ਤੁਹਾਨੂੰ ਦੱਸਿਆ ਲਾਈਵ
ਨੋ, ਸਾਨੂੰ ਨਹੀਂ, ਉਹ ਸਾਨੂੰ ਤੇ ਕੰਪਲੇਂਟ ਆਈ, ਕੰਪਲੇਂਟ ਥਰੂ ਹੀ ਹੈ।
ਤੁਹਾਡੀ ਇਹਨਾਂ ਨਾਲ ਕੋਈ ਗੱਲਬਾਤ ਲਾਈਵ ਦੇ ਵਿੱਚ ਸਭ ਰਿਕਾਰਡ ਆ ਜੀ, ਲਾਈਵ ਚੱਲਦਾ ਪਿਆ।
ਸਾਡੀ ਨਹੀਂ ਹੋਈ। ਹਾਂ, ਨਹੀਂ ਕੋਈ ਸਾਡੇ ਨਾਲ ਇਸ ਤੀਕਰ ਕੋਈ ਗੱਲਬਾਤ ਨਹੀਂ। ਕੰਪਲੇਂਟ ਆਈ ਵੀ ਗੰਗਾ ਹਸਪੀਟਲ ਪਹੁੰਚੋ।
ਨਾਮ ਦੱਸ ਦਿਓ ਆਪਣਾ, ਨਾਮ ਦੱਸ ਦਿਓ।
ਮੇਰੇ ਨਾਲ ਲਖਵੀਰ ਸਿੰਘ।
ਕਿੱਥੋਂ ਆਏ?
ਅਸੀਂ ਟ੍ਰੈਫਿਕ ਸਟਾਫ ਤੋਂ।
ਠੀਕ।
ਅੱਜ ਤੇ ਚੱਲਦਾ ਪਿਆ ਜੀ, ਤੇ ਇਹ ਕਹਿੰਦੇ ਪ੍ਰੋਪਰ ਇਲਾਜ ਨਹੀਂ ਹੋਇਆ। ਅੱਜ ਇਹਨਾਂ ਜਵਾਬ ਦੇ ਦਿੱਤਾ ਕਿ ਨਹੀਂ, ਅਸੀਂ ਨਹੀਂ ਇਲਾਜ, ਸਾਡੇ ਵੱਸ ਦੀ ਗੱਲ ਨਹੀਂ, ਜਾਂ ਜੋ ਵੀ ਇਹਨਾਂ ਨੂੰ ਪਤਾ ਜ਼ਿਆਦਾ ਜੀ।
ਪੇਸ਼ੈਂਟ ਕਿੱਥੇ ਦਾ ਰਹਿਣ ਵਾਲਾ, ਨਾਮ ਕੀ ਹੈ?
ਪੇਸ਼ੈਂਟ ਕਪੂਰਥਲਾ ਡਿਸਟ੍ਰਿਕਟ ਬਿਲੋਂਗ ਕਰਦਾ ਜੀ।
ਨਾਮ ਕੀ ਹੈ ਪੇਸ਼ੈਂਟ ਦਾ?
ਸੁਖਦੇਵ ਸਿੰਘ।
ਸੁਖਦੇਵ ਸਿੰਘ।
ਅਹ ਕਦੋਂ ਦਾ ਐਡਮਿਟ ਹੈ ਹਸਪੀਟਲ ਦੇ ਵਿੱਚ, ਪਤਾ ਲੱਗਾ?
ਚਾਰ ਦੋ ਮਾਰਚ।
ਪਹਿਲਾਂ ਇੱਕ ਵਾਰੀ ਬੰਦ ਕਰ ਲਓ ਇਹਨੂੰ ਸਾਰੇ ਜਣੇ।
ਯਾਰ ਭਾਜੀ, ਤੁਸੀਂ ਇੱਧਰ ਨੂੰ ਰੱਖਿਆ ਕਰੋ।
ਹੈਂ? ਪੰਜਾਂ ਕੁ ਮਿੰਟਾਂ ਬਾਅਦ ਆ ਕੇ ਪੁੱਛਣ ਲੱਗ ਪਏ ਕੀ ਮਾਮਲਾ।
ਫੋਨ ਦੇ ਵਿੱਚ ਆਉਂਦਾ।
ਤੁਹਾਨੂੰ ਸਾਰੀ ਗੱਲ ਦੱਸਤੀ ਪੱਤਰਕਾਰ, ਉਹਨੇ ਕੰਪਲੇਨ
ਇੱਕ ਸਿੰਪਲ ਸਿੰਪਲ ਦੱਸ ਦਿਓ। ਇਹ ਕਹਿੰਦੇ ਹੀ ਸੀਗੇ ਕਿ ਬਈ ਇਹ ਹਸਪੀਟਲ ਵਾਲਿਆਂ ਨੇ ਸਾਨੂੰ ਕਿਹਾ ਕਿ ਅਸੀਂ ਤੁਹਾਨੂੰ ਡੇਢ ਮਹੀਨੇ ਦੇ ਵਿੱਚ ਠੀਕ ਕਰ ਦਾਂਗੇ, ਡੇਢ ਤੋਂ ਇੱਕ ਮਹੀਨੇ ਦੇ ਵਿੱਚ।
ਹਾਂਜੀ।
ਕਹਿੰਦੇ ਦੋ ਤਿੰਨ ਮਹੀਨੇ ਹੋ ਗਏ ਨੇ, ਸਾਨੂੰ ਡੇਢ ਲੱਖ ਤੋਂ ਵੀ ਜ਼ਿਆਦਾ ਪੈਸਾ ਲਾਤਾ, ਪਰ ਸਾਨੂੰ ਠੀਕ ਨਹੀਂ ਕੀਤਾ, ਉਲਟਾ ਅਸੀਂ ਹੋਰ ਬਿਮਾਰ ਹੋਏ ਹਾਂ।
ਇਹ ਡਾਕਟਰ ਸਾਹਿਬ ਦੱਸ ਸਕਦੇ, ਪ੍ਰੋਪਰ ਆਪਣਾ ਇਲਾਜ ਕਰਾਉਣ ਜੀ, ਇਨਵੈਸਟੀਗੇਟ ਕੰਜ਼ਿਊਮਰ ਕੋਰਟ ਜਾਣ ਜੀ ਕਿ ਸਾਡਾ ਨਹੀਂ ਕੀਤਾ ਇਲਾਜ, ਉੱਥੇ ਜਾਣ ਕੰਜ਼ਿਊਮਰ ਕੋਰਟ।
ਮਤਲਬ ਕਿ ਜੇਕਰ ਕੋਈ ਡਾਕਟਰ ਇਦਾਂ ਕਰਦਾ ਹੈ ਹਰੇਕ ਵਾਰੀ ਤੇ ਆਮ ਬੰਦਾ ਏਦਾਂ ਹੀ ਹੋਵੇ।
ਹਾਂ ਕੋਈ ਵੀ ਕੋਈ ਵੀ ਬਿਲਕੁਲ ਕੰਜ਼ਿਊਮਰ ਕੋਰਟ ਜਾਣਾ ਬਣਦਾ, ਉਹਦਾ ਹੱਕ ਬਣਦਾ, ਮੈਡੀਕਲ ਰਿਕਾਰਡ ਲੈ ਕੇ ਕੰਜ਼ਿਊਮਰ ਕੋਰਟ ਜਾਵੇ।
ਤੁਸੀਂ ਲਾਅ ਐਂਡ ਆਰਡਰ ਦੇਖਣਾ ਹੈ?
ਅਸੀਂ ਲਾਅ ਐਂਡ ਆਰਡਰ ਦੇਖਾਂਗੇ।
ਤੁਹਾਨੂੰ ਕੀ ਸ਼ਿਕਾਇਤ ਮਿਲੀ?
ਸਾਨੂੰ ਫੋਨ ਆਇਆ ਕਿ ਇੱਥੇ ਉਹ, ਇਹ ਇਹ ਭਾਈ ਸਾਹਿਬ ਆਏ ਆ ਕਪੂਰਥਲਾ ਪਾਰਟੀ ਤੋਂ, ਤੇ ਕੋਈ ਉਹਨਾਂ ਦੇ ਇਹ ਨਹੀਂ ਕੀਤਾ ਕਿ ਆਏ ਆ, ਕੋਈ ਸ਼ਿਕਾਇਤ ਖਾਸ ਨਹੀਂ ਕੋਈ ਉਹਨਾਂ ਦੇ ਉਹਨਾਂ ਦੇ ਉਹਨਾਂ ਦੇ ਆਇਆ ਆ ਕੇ ਮੇਨਟੇਨ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਓਕੇ। ਤੁਸੀਂ ਮਾਮਲਾ ਕੀ ਸੀਗਾ ਸਰ?